ਇਹ ਉਹ ਗੱਡਾ ਹੈ ਜਿਹੜਾ ਸੌ ਸਾਲ ਤੋਂ ਵੀ ਵੱਧ ਪੁਰਾਣਾ ਹੈ। Sangrur ਜ਼ਿਲ੍ਹੇ ਵਿੱਚ ਮੂਨਕ ਦੇ ਨਜ਼ਦੀਕ ਪਿੰਡ ਬੱਲਰਾ ਦਾ ਇਹ ਪਰਿਵਾਰ ਆਪਣੇ ਬਜ਼ੁਰਗਾਂ ਦੀ ਇਸ ਨਿਸ਼ਾਨੀ ਨੂੰ ਸੰਭਾਲ ਕੇ ਬੈਠਾ ਹੈ, ਜਿੱਥੇ ਅੱਜਕੱਲ੍ਹ ਚਾਰ ਪੈਸੇ ਮਿਲਣ ਤੇ ਲੋਕ ਝੱਟ ਪੁਰਾਣੀ ਚੀਜ਼ ਵੇਚ ਦਿੰਦੇ ਨੇ, ਪਰ ਇਸ ਪਰਿਵਾਰ ਨੇ ਇਸ ਗੱਡੇ ਲਈ ਲੱਗੀਆਂ ਲੱਖਾਂ ਰੁਪਏ ਦੀਆਂ ਔਫਰਾਂ ਠੁਕਰਾ ਦਿੱਤੀਆਂ। ਇਸ ਗੱਡੇ ਤੇ ਪਿੱਤਲ ਦੀ ਸੋਹਣੀ ਮੀਨਾਕਾਰੀ ਹੋਈ ਹੈ, ਜੋ ਅੱਜ ਵੀ ਹਰ ਕਿਸੇ ਦਾ ਦਿਲ ਖਿੱਚਦੀ ਹੈ। ਇਹ ਸਿਰਫ ਸੰਭਾਲ ਦਾ ਨਤੀਜਾ ਹੈ ਕਿ ਗੱਡਾ ਅੱਜ ਵੀ ਸੈਂਕੜੇ ਸਾਲ ਬਾਅਦ ਚਮਕ ਰਿਹਾ ਹੈ।
ਗੱਡਾ ਹੈਗਾ, ਇਹ ਇੱਕ ਸੌ ਪੰਜ ਸਾਲ ਪੁਰਾਣਾ ਗੱਡਾ ਹੈਗਾ ਅਤੇ ਸਾਡੀ ਜੀ ਇਸ ਟਾਈਮ ਪੰਜਵੀਂ ਪੀੜ੍ਹੀ ਚੱਲਦੀ ਹੈਗੀ ਅਤੇ ਇਹ ਮੇਰੇ ਜੋ ਪੜਦਾਦਾ ਜੀ ਸੀਗੇ, ਉਹਨਾਂ ਦੇ ਅੱਗੇ ਫਾਦਰ ਸਾਹਿਬ ਨੇ ਲਿੱਤਾ ਸੀਗਾ ਜੀ।
ਤਾਂ ਸੰਭਾਲ ਨੂੰ ਕਿਵੇਂ ਦੇਖਦੇ ਹੋ? ਅੱਜ ਦੇ ਸਮੇਂ 'ਚ ਕੋਈ ਸੰਭਾਲ ਕੇ ਨਹੀਂ ਰੱਖਦਾ, ਤੁਸੀਂ ਸੰਭਾਲ ਕੇ ਰੱਖਿਆ ਹੋਇਆ।
ਅਸੀਂ ਜੀ ਹਰ ਹਫ਼ਤੇ ਨੂੰ ਬਾਹਰ ਕੱਢਦੇ ਹਾਂ, ਹਰ ਸੰਡੇ 'ਤੇ ਤੇਲ ਮਾਲਿਸ਼ ਕਰਦੇ ਹਾਂ ਅਤੇ ਧੁੱਪ ਲਵਾਉਂਦੇ ਹੈਗੇ ਅਤੇ ਉਸ ਤੋਂ ਬਾਅਦ ਅਸੀਂ ਇਹਨੂੰ ਅੰਦਰ ਕਰ ਦਿੰਦੇ ਹਾਂ ਘਰ ਦੇ ਅੰਦਰ, ਕਿਉਂਕਿ ਦੇਖੋ ਸਾਡਾ ਟਰੈਕਟਰ ਅਤੇ ਟਰਾਲੀ ਅਤੇ ਜੋ ਗੱਡੀ ਆ ਉਹ ਬਾਹਰ ਖੜ੍ਹੇ ਹੁੰਦੇ ਆ ਬਰਾਂਡੇ ਦੇ ਵਿੱਚ, ਪਰ ਅਸੀਂ ਇਹਨੂੰ ਸੰਭਾਲ ਵਾਸਤੇ ਅੰਦਰ ਲਗਾਉਂਦੇ ਹਾਂ, ਕਿਉਂਕਿ ਇੱਕ ਤਾਂ ਇਹ ਪਾਣੀ ਬਿਲਕੁਲ ਨਹੀਂ ਲਾਉਣਾ ਜੀ।
ਹੁਣ ਤਾਂ ਕੀਮਤਾਂ ਕਿੰਨੀਆਂ ਕੁ ਲੱਗੀਆਂ ਦੀਆਂ?
ਕੀਮਤ ਦੇਖੋ ਇਹ ਹੈ ਜੀ, ਕਈ ਵਾਰ ਫੋਨ ਆਉਂਦੇ ਆ ਕਿ ਪਚਾਸੀ ਲੱਖ ਲੈ ਲਓ, ਇਹ ਲੈ ਲਓ, ਪਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਿਸੇ ਨੇ ਪਚਾਸੀ ਲੱਖ ਕੀਮਤ ਲਾਈ ਸੀ, ਪਰ ਉਹ ਕੀਮਤ ਅੱਜ ਦੇ ਟਾਈਮ 'ਚ ਦੇਖੋ ਵੀ ਵਧੀ ਹੋਣੀ, ਘਟੀ ਤਾਂ ਨਹੀਂ ਹੋਣੀ। ਅਤੇ ਮਤਲਬ ਸਾਡਾ ਇਹ ਹੈ ਵੀ ਅਸੀਂ ਇਹਦੀ ਕੋਈ ਕੀਮਤ ਤਾਂ ਲਾਉਣੀ ਨਹੀਂ ਹੈਗੀ, ਕਿਉਂਕਿ ਸਾਡੀ ਇਹ ਵਿਰਾਸਤ ਹੈ ਅਤੇ ਜੋ ਅਸੀਂ ਹੈਗੇ ਹਾਂ ਸਿਰਫ ਇਸ ਕਰਕੇ ਆਂਗੇ। ਸਾਡੇ ਕੋਲ ਪਹਿਲਾਂ ਜੀ ਪੰਜ ਕਿੱਲੇ ਵਾਹਣ ਦੇ ਸੀਗੇ ਤਿੰਨ ਘਰਾਂ ਦੇ ਕੋਲ, ਅਤੇ ਅੱਜ ਸਾਡੇ ਤਿੰਨ ਘਰਾਂ ਕੋਲ ਜੀ ਪੰਤਾਲੀ ਕਿੱਲੇ ਵਾਹਣ ਹੈਗਾ। ਸਿਰਫ ਇਹਦੀ ਬਦੌਲਤ ਹੈ ਜੀ, ਇਹਨੇ ਕਮਾਈ ਕੀਤੀ ਹੈਗੀ। ਬਜ਼ੁਰਗ ਕਮਾਈ ਕਰਦੇ ਸੀਗੇ ਜੀ, ਉਹ ਸਾਰਾ Punjab, ਹਰਿਆਣਾ, ਇੱਧਰ ਰੋਹਤਕ ਜੀ ਸਾਰੇ ਕਿਤੇ ਘੁੰਮਦੇ ਸੀਗੇ ਜੀ। ਅਤੇ ਬਾਕੀ ਜੀ ਜੋ ਉਸ ਟਾਈਮ ਵਿਆਹ ਹੁੰਦੇ ਸੀਗੇ, ਡੋਲੀ ਵਾਲੀ ਕਾਰ ਜਿੱਦਾਂ ਕਹਿ ਦਿੰਦੇ ਆਪਾਂ, ਉਹਦਾ ਵੀ ਕੰਮ ਕਰਦਾ ਸੀਗਾ। ਮਤਲਬ ਕਿ ਦੋ ਤਰੀਕੇ ਨਾਲ ਯੂਜ਼ ਹੁੰਦਾ ਸੀਗਾ ਜੀ, ਢੋਆ ਢੋਆਈ ਦਾ ਸਾਧਨ ਵੀ ਸੀਗਾ ਅਤੇ ਡੋਲੀ ਵਾਲੀ ਕਾਰ ਦਾ ਵੀ ਸਾਧਨ ਸੀਗਾ ਜੀ।
ਤਾਂ ਹੁਣ ਪੂਰਾ ਸੰਭਾਲ ਕੇ ਰੱਖਣਾ ਇਸੇ ਤਰੀਕੇ ਨਾਲ?
ਹਾਂਜੀ, ਅਸੀਂ ਇਹਨੂੰ ਇਸ ਤਰ੍ਹਾਂ ਹੀ ਸੰਭਾਲ ਕਰਾਂਗੇ। ਦੋ ਸਾਡੇ ਅੱਗੇ ਬੱਚੇ ਹੋਣਗੇ, ਜੋ ਨੈਕਸਟ ਜਨਰੇਸ਼ਨ ਹੋਊਗੀ, ਅਸੀਂ ਉਹਨਾਂ ਨੂੰ ਵੀ ਕਹਿਣਾ ਕਿ ਹਾਂ ਤੁਸੀਂ ਇਹਦੀ ਸੰਭਾਲ ਇਸ ਤਰ੍ਹਾਂ ਹੀ ਕਰਨੀ ਹੈ ਅਤੇ ਇਹਨੂੰ ਵੇਚਣਾ ਨਹੀਂ ਕਦੇ ਵੀ।
ਲੱਕੜ ਤਾਂ ਤੁਹਾਡੇ ਸਾਹਮਣੇ ਹੀ ਦੇਖੋ, ਊਂ ਇਹ 'ਤੇ ਪਿੱਤਲ ਅਤੇ ਤਾਂਬਾ ਮਿਕਸਡ ਆ। ਕੁਆਂਟਿਟੀ ਇੱਕ ਕੁਆਂਟਲ ਦੇ ਨੇੜੇ ਤੇੜੇ, ਪੰਜਾਹ ਕਿੱਲੋ ਪਿੱਤਲ ਆ, ਪੰਜਾਹ ਕਿੱਲੋ ਤਾਂਬਾ। ਕਿਉਂਕਿ ਬਈ ਜੋ ਕੁਛ ਵੀ ਹੈਗਾ ਇਹਦੇ ਕਰਕੇ ਹੀ ਆ। ਅਤੇ ਚਲੋ ਹੁਣ ਵੱਖੋ ਵੱਖਰੇ ਪਰਿਵਾਰ ਹੋ ਗਏ ਹੈ ਨਾ। ਪਹਿਲਾਂ ਜਦੋਂ ਤਿੰਨੇ ਘਰ ਤਿੰਨੇ ਪਰਿਵਾਰ ਇਕੱਠੇ ਸੀ, ਉਦੋਂ ਪੰਜ ਕਿੱਲੇ ਵਾਹੁੰਦੇ ਹੁੰਦੇ ਸੀ, ਪੰਜਾਂ ਤੋਂ ਪੰਤਾਲੀ ਇਹਦੇ ਕਰਕੇ ਹੀ ਬਣਿਆ। ਅਤੇ ਇਹਨੂੰ ਗੱਡਾ ਨਹੀਂ ਕਹਿ ਸਕਦੇ, ਇਹ ਸਾਡਾ ਪਰਿਵਾਰਕ ਮੈਂਬਰ ਹੀ ਆ।
ਕਿੰਨੀਆਂ ਕੀਮਤਾਂ ਲੱਗੀਆਂ ਹੁਣ ਤੱਕ?
ਕੀਮਤਾਂ ਬਈ ਇਹਦੀਆਂ ਕਰੋੜਾਂ 'ਚ ਲੱਗ ਗਈਆਂ। ਕਈ ਔਫਰ ਵੀ ਆਏ ਹੈ ਨਾ, ਜਿਵੇਂ ਕੋਈ ਫੋਰਨ ਕੰਟਰੀ 'ਚੋਂ ਫੋਨ ਕਰਦਾ, ਕੋਈ ਡਾਇਰੈਕਟਰ ਲਾ ਲਓ, ਕੋਈ ਫਿਲਮ ਡਾਇਰੈਕਟਰ ਲਾ ਲਓ ਹੈ ਨਾ, ਫੋਨ ਕਰਦੇ ਆ ਵੀ ਸ਼ੂਟ ਵਾਸਤੇ ਗੱਡਾ ਚਾਹੀਦਾ ਸਾਨੂੰ। ਅਤੇ ਉਹ ਪੈਸੇ ਵੀ ਵਧੀਆ ਔਫਰ ਕਰਦੇ ਆ, ਪਰ ਆਪਾਂ ਦੇਣੀ ਨਹੀਂ ਕਿਸੇ ਨੂੰ, ਜਾਣੀ ਕਿ ਕਿਉਂਕਿ ਉਹ ਇਹਨੂੰ ਸਮਝਦੇ ਨਹੀਂ ਹੈਗੇ ਵੀ ਹਾਂ ਕੀ ਚੀਜ਼ ਹੈ ਇਹ ਸਾਡੇ ਵਾਸਤੇ, ਇਹ ਅਣਮੁੱਲੀ ਚੀਜ਼ ਹੈ ਇੱਕ, ਅਸੀਂ ਰਿਸਪੈਕਟ ਕਰਦੇ ਹਾਂ। ਦੂਸਰਾ ਬੰਦਾ ਕੋਈ ਰਿਸਪੈਕਟ ਨਹੀਂ ਕਰਦਾ ਇਹਦੀ, ਕੋਈ ਬੂਟ ਲੈ ਕੇ ਚੜ੍ਹ ਗਿਆ, ਕੋਈ ਚੱਪਲਾਂ ਲੈ ਕੇ ਚੜ੍ਹ ਗਿਆ, ਉਹ ਚੀਜ਼ ਅਸੀਂ ਚਾਹੁੰਦੇ ਨਹੀਂ।
ਉਹ ਜੀ ਵੱਡਾ ਮੇਰਾ ਪੜਦਾਦਾ ਜੀ ਸਿੰਘਾ ਸਿੰਘ ਜੀ ਤੋਂ ਬਾਅਦ ਜੀ ਮੇਰਾ ਬਾਬਾ ਜੀ ਮਿਸਰਾ ਸਿੰਘ, ਫਿਰ ਮੇਰਾ ਬਾਪੂ ਸਿੰਘ ਗੁਰਚਰਨ ਸਿੰਘ ਜੀ ਫਾਦਰ। ਅੱਛਾ, ਉਹ ਤੋਂ ਬਾਅਦ ਅੱਗੇ ਅਸੀਂ ਸੰਭਾਲਦੇ ਹਾਂ ਜੀ ਇਹਨੂੰ, ਉਹਨਾਂ ਨੇ ਸੰਭਾਲ ਕੇ ਰੱਖਿਆ। ਹਾਂ ਜੀ, ਅਸੀਂ ਪਹਿਲਾਂ ਨਿਆਣੇ ਹੁੰਦੇ ਜੀ ਖੇਡਦੇ, ਸਾਡੇ ਬਾਬੇ ਪੜਦਾਦੇ ਜੀ ਕਹਿੰਦੇ ਹੁੰਦੇ ਵੀ ਇਹ ਚੀਜ਼ਾਂ ਸਾਂਭ ਕੇ ਰੱਖਣੀਆਂ ਨੇ, ਅਸੀਂ ਰੱਖੀਆਂ ਨੇ, ਅੱਗੇ ਤੁਸੀਂ ਰੱਖੋ। ਅਸੀਂ ਅੱਗੇ ਸਾਡੇ ਬੱਚਿਆਂ ਨੂੰ ਕਹਿੰਦੇ ਹਾਂ ਵੀ ਤੁਸੀਂ ਵੀ ਸੰਭਾਲ ਕੇ ਰੱਖੋ ਜੀ।
ਗੱਲ ਕਰੀਏ ਕੀਮਤ ਜਾਂ ਔਫਰ ਤੁਹਾਨੂੰ ਕਿੰਨੀ ਕੁ ਆਈ ਹੈ ਹੁਣ ਤੱਕ ਇਹਦੀ?
ਹਾਂਜੀ, ਇਹਦੀ ਪਚਾਸੀ ਲੱਖ ਰੁਪਇਆ ਲੱਗਿਆ ਤੀ ਜੀ।
ਕਿੰਨੇ ਸਾਲ ਪਹਿਲਾਂ?
ਇਹ ਜੀ ਪੰਜ ਸਾਲ ਪਹਿਲਾਂ।
ਉਹ ਤੋਂ ਬਾਅਦ ਹੋਰ ਵੀ ਬਹੁਤ ਲੋਕ ਆਏ,
ਹਾਂ ਜੀ, ਹੋਰ ਵੀ ਆਉਂਦੇ ਰਹੇ ਜੀ। ਹਾਂਜੀ, ਅਸੀਂ ਸੋਚਿਆ ਵੀ ਇਹ ਚੀਜ਼ ਆਪਾਂ ਨੇ ਰੱਖਣੀ ਹੈ ਜੀ, ਪੈਸੇ ਦੇ ਮਗਰ ਨਹੀਂ ਲੱਗਣਾ ਨਾ ਜੀ।
ਪਰ ਤੁਸੀਂ ਕੀ ਸੋਚਿਆ ਹੋਇਆ? ਵੇਚਣਾ ਨਹੀਂ ਹੈ।